ਦੋਸਤੋ, ਕੱਲ੍ਹ ਬੀਤੇ ਦਿਨ 14 ਮਈ ਦੇ ਦਿਨ ਜਰਮਨ ਦੇ ਸ਼ਹਿਰ ਫਰੈਂਕਫਰਟ ਵਿੱਚ ਜੋ ਕੁਝ ਗੁੰਡਾ ਟਕਸਾਲ ਨੇ ਕੀਤਾ ਹੈ, ਬਹੁਤ ਸ਼ਰਮਨਾਕ ਹੈ। ਭਾਈ ਪੰਥਪ੍ਰੀਤ ਸਿੰਘ ਦਾ ਉੱਥੇ ਦੀਵਾਨ ਸੀ, ਕਥਾ ਸੀ ਉਹਨਾਂ ਨੇ ਕਰਨੀ, ਕੀਤੀ ਵੀ ਇੱਕ ਘੰਟਾ ਅੱਠ ਮਿੰਟ। ਸਾਡੇ ਕੋਲ ਜਿਹੜੀ ਵੀਡੀਓ ਪਈ ਹੋਈ ਹੈ, ਬਹੁਤ ਸਾਰੇ ਦੇਖ ਚੁੱਕੇ ਆ, ਦੇਖ ਸਕਦੇ ਆ ਮੇਰੇ YouTube account ਵਿੱਚ। ਔਰ ਉਸ ਦੀਵਾਨ ਨੂੰ ਰੋਕਣ ਵਾਸਤੇ ਮੈਂ ਤਾਂ ਸਮਝਦਾ ਸੀ ਪੰਜਾਹ ਸੱਠ ਹੋਣਗੇ। ਸਾਹਿਬ ਵਰਿੰਦਰ ਸਿੰਘ ਗੋਲਡੀ ਅਮਰੀਕਾ ਤੋਂ ਨੇ, ਉਹਨਾਂ ਨੇ ਰਿਪੋਰਟ ਕੀਤਾ ਵੀ ਸ਼ਾਇਦ ਚਾਰ ਸੌ ਬੰਦਾ ਸੀਗਾ ਜਿਹੜੇ ਬੱਸਾਂ 'ਚ ਭਰ ਕੇ ਲਿਆਂਦੇ ਸੀ। ਕੋਈ ਇੰਗਲੈਂਡ 'ਚੋਂ ਗਏ ਸਨ, ਕੋਈ ਇਟਲੀ 'ਚੋਂ, ਜਿੱਥੇ ਇੱਕ ਦਿਨ ਪਹਿਲਾਂ ਇਹਨਾਂ ਧੂਤਿਆਂ ਦੇ ਨਾਲ ਸੇਵਾ ਹੋ ਚੁੱਕੀ ਸੀ ਇੱਕ ਦੋ ਦਿਨ ਪਹਿਲਾਂ। ਉਹ ਇਟਲੀ 'ਚ ਤਾਂ ਕੋਈ ਕਰ ਨਹੀਂ ਸਕੇ, ਆਪਣੀਆਂ ਕਿਰਪਾਨਾਂ ਲੁਹਾ ਕੇ ਤੇ ਪੁਲਿਸ ਕੋਲੋਂ ਬੇਇੱਜ਼ਤੀ ਕਰਵਾ ਕੇ ਸਿੱਖਾਂ ਦੀ ਕਿਰਪਾਨ ਦੇ ਉੱਤੇ ਪਾਬੰਦੀ ਲਾਉਣ ਦਾ ਇੰਤਜ਼ਾਮ ਕਰਕੇ ਉੱਥੇ ਮਾਰ ਖਾ ਕੇ ਇੱਥੇ ਆ ਗਏ। ਇੰਗਲੈਂਡ ਵਿੱਚੋਂ ਵੀ ਜਿਹੜੇ ਕਿ ਧੂਤੇ ਹਨ, ਅਖੌਤੀ ਟਕਸਾਲ, ਦਮਦਮੀ ਟਕਸਾਲ ਨਹੀਂ, ਅਖੌਤੀ ਟਕਸਾਲ ਹੈ, ਗੁੰਡਾ ਟਕਸਾਲ ਹੈ, ਹੈ ਤੇ ਚੌਕ ਮਹਿਤਾ ਡੇਰਾ ਹੈ, ਨਿਰਮਲੇ ਲੋਕ ਨੇ ਜਿਨ੍ਹਾਂ ਦਾ ਸਿੱਖੀ ਨਾਲ ਸੰਬੰਧ ਨਹੀਂ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਉੱਨੀ ਸੌ ਵੀਹ ਤੱਕ ਕਬਜ਼ਾ ਕੀਤੀ ਰੱਖਿਆ, ਜਿਨ੍ਹਾਂ ਦੇ ਖਿਲਾਫ ਗੁਰਦੁਆਰਾ ਸੁਧਾਰ ਲਹਿਰ ਚਲਾ ਕੇ, ਅਕਾਲੀ ਲਹਿਰ ਚਲਾ ਕੇ ਜਿਨ੍ਹਾਂ ਮਹੰਤਾਂ ਕੋਲੋਂ ਗੁਰਦੁਆਰੇ ਆਜ਼ਾਦ ਕਰਾਏ ਗਏ ਸਨ, ਉਹ ਨਿਰਮਲੇ ਸਨ। ਇਹ ਉਹਨਾਂ ਦੀ ਰਹਿੰਦ ਖੂੰਹਦ ਨੇ। ਤੋ ਇਹਨਾਂ ਨੇ ਐਲਾਨ ਕੀਤਾ ਵੀ ਅਸੀਂ ਇਹ ਕਥਾ ਨਹੀਂ ਹੋਣ ਦਿਆਂਗੇ, ਭਾਈ ਪੰਥਪ੍ਰੀਤ ਨੂੰ ਬੋਲਣ ਨਹੀਂ ਦਿਆਂਗੇ। ਇਹ ਗੁਰਦੁਆਰੇ ਵਾਲੇ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਬੁਲਾਉਣ ਜਾਂ ਨਾ ਬੁਲਾਉਣ। ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਬੁਲਾਇਆ ਸੀਗਾ। ਜਦ ਇਹ ਨਾ ਹਟੇ ਤਾਂ ਉਹਨਾਂ ਨੂੰ ਪੁਲਿਸ ਬੁਲਾਉਣੀ ਪਈ। ਨਤੀਜਾ ਇਹ ਹੋਇਆ ਕਿ ਪੁਲਿਸ ਨੇ ਦੇ ਸਾਹਮਣੇ ਵੀ ਇਹ ਬਕਵਾਸ ਕਰਦੇ ਰਹੇ, ਨਾਅਰੇ ਲਾਉਂਦੇ ਰਹੇ ਔਰ ਭਾਈ ਪੰਥਪ੍ਰੀਤ ਸਿੰਘ ਦੇ ਖਿਲਾਫ ਬਕਵਾਸ ਵੀ ਕਰਦੇ ਰਹੇ। ਜਿ ਨਤੀ ਪੁਲਿਸ ਨੇ ਇਹਨਾਂ ਨੂੰ ਕੁਝ ਨਹੀਂ ਕਿਹਾ ਜਦ ਤੱਕ ਇਹਨਾਂ ਨੇ ਉਹਨਾਂ 'ਤੇ ਹਮਲਾ ਨਹੀਂ ਕੀਤਾ। ਦੀਵਾਨ ਹੋਣ ਤੋਂ ਬਾਅਦ ਇਹਨਾਂ ਨੇ ਉਹਨਾਂ 'ਤੇ ਹਮਲਾ ਕੀਤਾ। ਪੁਲਿਸ ਨੇ ਕੁਝ ਬੰਦੇ ਗ੍ਰਿਫਤਾਰ ਵੀ ਕੀਤੇ, ਕੁਝ ਨੂੰ ਛਿਤਰੌਲ ਵੀ ਫੇਰਿਆ ਔਰ ਉਹਦੀਆਂ ਜਿਹੜੀਆਂ ਤਸਵੀਰਾਂ ਨੇ ਸਾਡੇ ਕੋਲ ਸਾਹਮਣੇ ਪਈਆਂ ਨੇ। ਔਰ ਇਹ ਧੂਤੇ ਦੋ ਗਰੁੱਪਾਂ ਦੇ ਨਾਲ ਸੰਬੰਧਿਤ ਨੇ। ਇੱਕ ਤਾਂ ਜਿਹੜਾ ਗੁੰਡਾ ਟਕਸਾਲ ਜਿਹਨੂੰ ਮੈਂ ਕਹਿਣਾ, ਮੈਂ ਨਾਂ ਠੀਕ ਇਹਨਾਂ ਨੂੰ ਦਿੱਤਾ ਸੀਗਾ। ਮੈਨੂੰ ਯਾਦ ਹੈ ਪਿਛਲੇ ਸਾਲ ਜਦੋਂ ਮੈਂ ਇਨਾਮ ਦਿੱਤਾ ਤੇ ਕੁਝ ਲੋਕ ਜਿਹੜੇ ਸਨ, ਜਦੋਂ ਮੈਂ ਟੀਵੀ ਤੋਂ ਬੋਲ ਰਿਹਾ ਸਾਂ ਐਮ ਐਚ ਵਨ ਤੋਂ, ਤੇ ਕੁਝ ਲੋਕ ਜਿਹੜੇ ਸਨ ਉਹਨਾਂ ਨੂੰ ਇਸ 'ਤੇ ਇਤਰਾਜ਼ ਹੋਇਆ ਵੀ ਗੁੰਡਾ ਟਕਸਾਲ ਨਹੀਂ ਕਹਿਣਾ ਚਾਹੀਦਾ, ਇਹਦੇ ਬੰਦਿਆਂ ਨੂੰ ਗੁੰਡੇ ਕਹਿਣਾ ਚਾਹੀਦਾ। ਜਿਹੜੇ ਹੈ ਹੀ ਕੰਮ ਗੁੰਡਿਆਂ ਵਾਲੇ ਕਰਦੇ ਉਹਨਾਂ ਨੂੰ ਗੁੰਡਾ ਟਕਸਾਲ ਹੀ ਕਹਿਣਾ ਚਾਹੀਦਾ। ਇੱਕ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਛੱਡ ਕੇ ਉਸ ਤੋਂ ਬਾਅਦ ਜਿੰਨੇ ਵੀ ਹਨ ਸਾਰੇ ਯਾਰ ਝੂਠ ਬੋਲਣ ਵਾਲੇ ਆਏ ਆ। ਠਾਕਰ ਸਿੰਘ ਵਰਗੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇੱਕੀ ਸਾਲ ਝੂਠ ਬੋਲਦੇ ਰਹੇ। ਉਸ ਤੋਂ ਬਾਅਦ ਜਿਹੜਾ ਇਹ ਜਿਹੜਾ ਹੁਣ ਲਿਆਂਦਾ ਹਰਨਾਮ ਸਿੰਘ ਧੂਮਾ, ਜਿਸ ਨੂੰ ਸਿੱਖਾਂ ਦੇ ਕਾਤਲ ਗਿਰਝ ਜਿਹੜਾ ਜ਼ਾਲਮ ਕੇ ਪੀ ਗਿੱਲ ਦੇ ਕਹਿਣ ਤੇ ਲਿਆਂਦਾ ਗਿਆ। ਤੁਸੀਂ ਜਾਣਦੇ ਹੋ ਕਿ ਅਕਤੂਬਰ ਉੱਨੀ ਸੌ ਬਾਈ ਬਾਨਵੇਂ ਵਿੱਚ ਜਦੋਂ ਸਿੱਖਾਂ ਦਾ ਕਤਲੇਆਮ ਕੀਤਾ ਜਾ ਰਿਹਾ ਸੀਗਾ, ਤਾਂ ਇਹ ਬੁੱਚੜ ਗਿੱਲ ਜਿਹੜਾ ਹੈ, ਇਹ ਉਹਨਾਂ ਦੇ ਡੇਰੇ ਤੇ ਗਿਆ। ਉੱਥੇ ਹਰਨਾਮ ਸਿੰਘ ਧੁੰਮੇ ਤੇ ਧਰਮ ਸਿੰਘ ਨੇ ਇਹਨਾਂ ਨੂੰ ਸਿਰੋਪਾ ਵੀ ਦਿੱਤਾ। ਇਹਨੂੰ ਸਿਰੋਪਾ ਦੇਣ ਤੋਂ ਬਾਅਦ ਇਸ ਨੇ ਉਸ ਦੇ ਖਿਲਾਫ ਜਿਹੜੇ ਸੀ ਕੇਸ ਬੰਦ ਕਰਵਾਏ, ਖਤਮ ਕਰਵਾਏ। ਇਸ ਨੂੰ ਜਿਹੜਾ ਕੈਨੇਡਾ ਦਾ ਤੇ ਅਮਰੀਕਾ ਦਾ ਵੀਜ਼ਾ ਵੀ ਦਵਾਇਆ ਸਪੈਸ਼ਲ ਸਿਫਾਰਿਸ਼ ਕਰਕੇ। ਤੇ ਹੁਣ ਜਦੋਂ ਹਾਲਾਤ ਬਦਲ ਗਏ ਕਿ ਠਾਕਰ ਸਿੰਘ ਮਰ ਗਿਆ ਤੇ ਉਸ ਤੋਂ ਬਾਅਦ ਕਿਸ ਨੂੰ ਬਿਠਾਉਣਾ, ਤੇ ਇਸ ਨੂੰ ਲਿਆਂਦਾ ਗਿਆ ਤਾਂ ਜੋ ਇਸ ਟਕਸਾਲ ਨੂੰ ਕਬਜ਼ੇ 'ਚ ਕੀਤਾ ਜਾ ਸਕੇ। ਮੈਂ ਇੱਕ ਤੁਹਾਨੂੰ ਹੋਰ ਜਾਣਕਾਰੀ ਲਈ ਦੱਸਣਾ ਚਾਹਾਂਗਾ ਕਿ ਕਰਤਾਰ ਸਿੰਘ ਤੋਂ ਬਾਅਦ ਉੱਨੀ ਸੌ ਸਤੱਤਰ ਤੋਂ ਬਾਅਦ ਭਿੰਡਰਾਂਵਾਲਾ ਕਾਂਗਰਸੀ ਨਹੀਂ ਸੀ, ਬੇਸ਼ੱਕ ਕਾਂਗਰਸ ਦਾ ਏਜੰਟ ਨਹੀਂ ਸੀ। ਉਹ ਪਰਸਨਲ ਨਿੱਜੀ ਤਾਲੁਕ ਉਹਦੇ ਜ਼ੈਲ ਸਿੰਘ ਨਾਲ ਵੀ ਹੋ ਸਕਦੇ ਹਨ, ਸੰਤੋਖ ਸਿੰਘ ਨਾਲ ਵੀ ਹੋ ਸਕਦੇ ਹਨ, ਕਿਸੇ ਨਾਲ ਵੀ ਹੋ ਸਕਦੇ ਹਨ, ਸਾਡੇ ਵੀ ਕਿਸੇ ਦੇ ਹੋ ਸਕਦੇ ਹਨ। ਉਹ ਬਿਲਕੁਲ ਕਾਂਗਰਸੀ ਨਹੀਂ ਸੀ, ਪਰ ਉਹਦੇ ਹੁੰਦਿਆਂ ਹੀ ਟਕਸਾਲ ਦੇ ਅੰਦਰ ਜਿਹੜਾ ਹੈ ਕਾਂਗਰਸ ਨੇ, ਇੰਟੈਲੀਜੈਂਸ ਨੇ, ਰਾਅ ਨੇ ਆਪਣੇ ਬੰਦੇ ਜਿਹੜੇ ਸ਼ਾਮਿਲ ਕਰ ਦਿੱਤੇ ਸਨ। ਉਹਨਾਂ ਵਿੱਚੋਂ ਸਭ ਤੋਂ ਵੱਡਾ ਮੁਖੀ ਜਿਹੜਾ ਸੀਗਾ ਉਹ ਇਹ ਹਰਨਾਮ ਸਿੰਘ ਧੁੰਮਾ ਸੀ, ਜਿਹਦੇ ਬਾਰੇ, ਉਹਦੇ ਅਖਲਾਕ ਦੇ ਬਾਰੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਵੀ ਏਡਾ ਘਟੀਆ ਆਦਮੀ ਹੈ। ਤੋ ਜਰਮਨ ਵਿੱਚ ਇਹਨਾਂ ਨੇ ਜੋ ਗੁੰਡਾਗਰਦੀ ਕੀਤੀ, ਉਸ ਦਾ ਨਤੀਜਾ ਜੋ ਨਿਕਲਿਆ ਤੁਸੀਂ ਸਾਰੇ ਸਾਹਮਣੇ ਦੇਖ ਸਕਦੇ ਹੋ ਕਿ ਗੱਲ ਸਿੱਧੀ ਦਲੀਲ ਦੀ ਹੈ ਵੀ ਜੇ ਗੁਰਦੁਆਰਾ ਕਮੇਟੀ ਜਿਹਨੂੰ ਬੁਲਾਉਣਾ ਚਾਹੇ ਬੁਲਾਏ, ਜੇ ਤੁਹਾਡਾ ਕਬਜ਼ਾ ਹੈ ਤੇ ਤੁਸੀਂ ਨਹੀਂ ਬੁਲਾਉਂਦੇ, ਕਿਸੇ ਨੂੰ ਨਹੀਂ ਬੋਲਣ ਦਿੰਦੇ, ਤੁਹਾਡੀ ਮਰਜ਼ੀ ਹੈ। ਹਾਲਾਂਕਿ ਸਿੱਖੀ ਸਿਧਾਂਤਾਂ ਦੇ ਵੀ ਉਲਟ ਹੈ, ਪਰ ਚਲੋ ਖੈਰ, ਜੇਕਰ ਆਪਾਂ ਕਾਨੂੰਨ ਦੀ ਗੱਲ ਹੀ ਕਰੀਏ, ਜੇਕਰ ਆਪਾਂ ਦਲੀਲ ਦੀ ਗੱਲ ਵੀ ਕਰ ਲਈਏ, ਤੇ ਚਲੋ ਜਿਨ੍ਹਾਂ ਦਾ ਕਬਜ਼ਾ ਹੈ ਉਹ ਜਿਹੜੀ ਪ੍ਰਬੰਧਕ ਕਮੇਟੀ ਜਿਹਨੂੰ ਚਾਹੇ ਬੁਲਾ ਸਕਦੀ ਹੈ। ਜੇ ਤੁਸੀਂ ਇਹਨੂੰ ਨਹੀਂ ਸੁਣਨਾ ਚਾਹੁੰਦੇ ਤੇ ਨਾ ਸੁਣੋ, ਤੁਹਾਡੀ ਮਰਜ਼ੀ ਹੈ। ਫਿਰ ਭਾਈ ਪੰਥਪ੍ਰੀਤ ਸਿੰਘ ਦੇ ਖਿਲਾਫ ਆਵਾਜ਼ ਤੁਹਾਡੀ ਕਿਉਂ ਉੱਠੇ ਜਦ ਉਹਨਾਂ ਨੂੰ ਤੁਹਾਡਾ ਅਕਾਲ ਤਖਤ, ਮੈਂ ਨਹੀਂ ਕਹਿੰਦਾ ਵੀ ਅਕਾਲ ਤਖਤ ਦਾ ਕੋਈ ਜਥੇਦਾਰ ਹੁੰਦਾ ਹੈ, ਕੋਈ ਜਥੇਦਾਰ ਨਹੀਂ ਹੁੰਦਾ। ਅਕਾਲ ਤਖਤ ਅਕਾਲ ਬੁੰਗਾ ਹੈ, ਉੱਥੇ ਜਿਹੜਾ ਗੁਰੂ ਸਾਹਿਬ ਜਦੋਂ ਬੈਠਦੇ ਸੀ ਉਦੋਂ ਤਖਤ ਸੀ, ਉਸ ਤੋਂ ਬਾਅਦ ਉਹ ਕੋਈ ਤਖਤ ਵਾਲੀ ਗੱਲ ਨਹੀਂ ਹੈ, ਉਹ ਇੱਕ ਬਿਲਡਿੰਗ ਹੈ, ਅਕਾਲ ਬੁੰਗੇ ਦੀ ਬਿਲਡਿੰਗ ਹੈ, ਅਕਾਲ ਤਖਤ ਸਿਧਾਂਤ ਹੈ। ਉੱਥੋਂ ਦੇ ਪੁਜਾਰੀਆਂ ਨੇ ਵੀ ਅਜੇ ਤੱਕ ਭਾਈ ਪੰਥਪ੍ਰੀਤ ਸਿੰਘ ਦੇ ਖਿਲਾਫ ਕੁਝ ਨਹੀਂ ਬੋਲਿਆ, ਤੇ ਤੁਸੀਂ ਕੌਣ ਹੁੰਦੇ ਹੋ ਉਸ ਨੂੰ ਬੋਲਣ ਤੋਂ ਰੋਕਣ ਵਾਲੇ? ਜਦ ਤੱਕ ਉੱਥੋਂ ਨਹੀਂ ਰੋਕਿਆ ਜਾਂਦਾ, ਤੁਹਾਡਾ ਵੀ ਜਿਹੜਾ ਉਹ ਕੋਈ ਜ਼ਰਾ ਮਾਸਾ ਵੀ ਅਥਾਰਟੀ ਨਹੀਂ ਬਣਦੀ। ਹਾਲਾਂਕਿ ਅਸੀਂ ਉਸ ਅਖੌਤੀ ਜਥੇਦਾਰ ਦੀ ਅਥਾਰਟੀ ਨੂੰ ਨਹੀਂ ਮੰਨਦੇ, ਫਿਰ ਤੁਹਾਡਾ ਕੋਈ ਹੱਕ ਨਹੀਂ ਬਣਦਾ। ਫਿਰ ਤੁਸੀਂ ਦੂਜੇ ਦੇ ਗੁਰਦੁਆਰੇ ਵਿੱਚ ਜਾ ਕੇ ਇਸ ਨੂੰ ਬੰਦ ਕਰਾਓ, ਇਹ ਵੀ ਤੁਹਾਡਾ ਕੋਈ ਹੱਕ ਨਹੀਂ ਬਣਦਾ। ਫਿਰ ਤੁਸੀਂ ਦੂਸਰੇ ਮੁਲਕ ਵਿੱਚੋਂ, ਇੰਗਲੈਂਡ ਤੇ ਇਟਲੀ ਵਿੱਚੋਂ ਆ ਕੇ, ਫਿਰ ਤੁਸੀਂ ਦੂਜੇ ਜਰਮਨ ਵਿੱਚ ਹੀ ਦੂਜੇ ਸ਼ਹਿਰਾਂ ਚੋਂ, ਫਰੈਂਕਫਰਟ ਦੇ ਨਹੀਂ ਸਨ, ਫਰੈਂਕਫਰਟ ਚੋਂ ਇੱਕ ਦੋ ਹੀ ਹੋਣਗੇ, ਬਾਕੀ ਸਾਰੇ ਦੇ ਸਾਰੇ ਬਾਹਰਲੇ ਸ਼ਹਿਰਾਂ ਦੇ ਵਿੱਚੋਂ ਆਏ ਹੋਏ ਸਨ। ਜਿੰਨੇ ਬੰਦੇ ਆਏ ਸਨ ਇਹ ਸਾਰੇ ਗੁੰਡਾਗਰਦੀ ਦਾ ਇਜ਼ਹਾਰ ਕਰਨ ਆਏ ਸਨ। ਔਰੰਗਜ਼ੇਬ ਦੀ ਜੇ ਜਿਹੜੀ ਪਾਲਿਸੀ ਸੀ ਵੀ ਕਿਸੇ ਨੂੰ ਬੋਲਣ ਨਹੀਂ ਦੇਣਾ, ਕਿਸੇ ਨੂੰ ਸਿਰ ਨਹੀਂ ਚੁੱਕਣ ਦੇਣਾ, ਆਪਣੀ ਗੱਲ ਨਹੀਂ ਕਰਨ ਦੇਣੀ, ਇਹ ਉਸ ਸਾਜ਼ਿਸ਼ ਨਾਲ ਆਏ ਹੋਏ ਸਨ।
ਮੈਂ ਅੱਗੇ ਵੀ ਕਿਹਾ ਸੀ, ਹੁਣ ਫਿਰ ਕਹਿਣਾ ਵਾਂ ਵੀ ਜੇਕਰ ਇਹ ਗੁੰਡੇ ਧੂਤੇ ਪੰਦਰਾਂ ਸੌ ਸੱਤ ਤੋਂ ਪੰਦਰਾਂ ਸੌ ਬਾਈ ਤੱਕ, ਜਦੋਂ ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਕੀਤੀਆਂ ਨੇ ਔਰ ਸਾਰੇ ਧਰਮਾਂ ਦੇ ਅਦਾਰਿਆਂ ਤੇ ਗਏ ਨੇ, ਕੱਲ੍ਹ ਨੂੰ ਇਹ ਨਾ ਕਹਿਣ ਵੀ ਗੁਰੂ ਨਾਨਕ ਸਾਹਿਬ ਮੱਥਾ ਟੇਕਣ ਗਏ ਸਨ ਉੱਥੇ, ਇਹਨਾਂ ਦਾ ਕੋਈ ਪਤਾ ਨਹੀਂਗਾ, ਕਿਉਂਕਿ ਜੇ Harjinder Singh Dilgeer ਕਿਸੇ ਮੰਦਿਰ ਦੇ ਬਾਹਰ ਖੜਾ ਹੋਵੇ ਜਾਂ ਅੰਦਰ ਖੜਾ ਹੋਵੇ ਜਾਂ ਕੋਈ ਵੇਖਣ ਜਾਵੇ ਇਮਾਰਤ ਨੂੰ, ਇਤਿਹਾਸਕ ਨੂੰ, ਤੇ ਉਹ ਕਹਿ ਦੇਣਗੇ ਵੀ ਉੱਥੇ ਮੱਥਾ ਟੇਕਣ ਗਿਆ। ਇਸ ਤਰ੍ਹਾਂ ਕਿਤੇ ਇਹ ਨਾ ਕਹਿ ਦੇਣ ਗੁਰੂ ਨਾਨਕ ਸਾਹਿਬ ਮੱਥਾ ਟੇਕਣ ਗਏ ਸਨ। ਤੋਂ ਪੰਦਰਾਂ ਸੌ ਸੱਤ ਤੋਂ ਪੰਦਰਾਂ ਸੌ ਬਾਈ ਤੱਕ ਗੁਰੂ ਨਾਨਕ ਸਾਹਿਬ ਚੌਦਾਂ ਸਾਲ ਤਕਰੀਬਨ ਉਹ ਹਿੰਦੂਆਂ ਦੇ, ਮੁਸਲਮਾਨਾਂ ਦੇ, ਜੋਗੀਆਂ ਦੇ, ਜੈਨੀਆਂ ਦੇ, ਬੋਧੀਆਂ ਦੇ, ਸੂਫੀਆਂ ਦੇ, ਸਾਰਿਆਂ ਦੇ ਡੇਰਿਆਂ ਤੇ ਗਏ, ਰਾਜਿਆਂ ਨੂੰ ਮਿਲੇ ਆ, ਆਮ ਲੋਕਾਂ ਨੂੰ ਮਿਲੇ ਆ, ਕਰਮਕਾਂਡ ਕਰਨ ਵਾਲੇ ਪੁਜਾਰੀਆਂ ਨੂੰ ਮਿਲੇ ਆ ਔਰ ਉਹਨਾਂ ਦੀਆਂ ਗੱਲਾਂ ਕੱਟੀਆਂ ਨੇ। ਜੇਕਰ ਇਹ ਲਈਏ ਤੇ ਫਿਰ ਗੁਰੂ ਨਾਨਕ ਸਾਹਿਬ ਦੇ ਖਿਲਾਫ ਤਾਂ ਉਹਨਾਂ ਹਿੰਦੂਆਂ ਤੇ ਮੁਸਲਮਾਨਾਂ ਤੇ ਸੂਫੀਆਂ ਤੇ ਬੋਧੀਆਂ ਤੇ ਜੈਨੀਆਂ ਨੂੰ ਡਾਂਗਾਂ ਲੈ ਕੇ ਨਹੀਂ, ਕਿਰਪਾਨਾਂ ਲੈ ਕੇ ਨਹੀਂ, ਉਹਨਾਂ ਨੂੰ ਬੰਦੂਕਾਂ ਲੈ ਕੇ ਆ ਜਾਣਾ ਚਾਹੀਦਾ ਸੀਗਾ ਔਰ ਉੱਥੇ ਗੁਰੂ ਨਾਨਕ ਸਾਹਿਬ ਨੂੰ ਸ਼ਹੀਦ ਕਰ ਦੇਣਾ ਚਾਹੀਦਾ ਸੀ, ਭਾਈ ਮਰਦਾਨੇ ਨੂੰ ਸ਼ਹੀਦ ਕਰ ਦੇਣਾ ਚਾਹੀਦਾ ਸੀ। ਹਾਂ, ਜੇ ਇਹ ਗੁੰਡਾ ਟਕਸਾਲ ਵਾਲੇ ਉਦੋਂ ਹੁੰਦੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਗੁਰੂ ਨਾਨਕ ਸਾਹਿਬ ਨੂੰ ਇਹਨਾਂ ਨੇ ਉੱਥੇ ਸ਼ਹੀਦ ਕਰ ਦੇਣਾ ਸੀ। ਭਾਈ ਦੁਨੀ ਚੰਦ ਦੇ ਘਰ ਜਦੋਂ ਇਹਨਾਂ ਨੇ ਸਰਾਧ ਦੇ ਖਿਲਾਫ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਸਰਾਧ ਕਰਨਾ ਜਿਹੜਾ ਉਹ ਗਲਤ ਹੈ, ਕਰਮਕਾਂਡ ਹੈ, ਉਹ ਜਾਂ ਕਿਤੇ ਮਲਕ ਭਾਗੋ ਦੇ ਕੋਲ ਗਏ ਹੁੰਦੇ ਤੇ ਤਾਂ ਗੁਰੂ ਨਾਨਕ ਸਾਹਿਬ ਨੂੰ ਸ਼ਹੀਦ ਕਰ ਦਿੰਦੇ। ਜੇ ਕੁਰੂਕਸ਼ੇਤਰ 'ਚ ਮਾਸ ਰਿੰਨਿਆ ਸੀ ਹਿਰਨ ਦਾ ਤਾਂ ਸ਼ਹੀਦ ਕਰ ਦਿੰਦੇ। ਜੇਕਰ ਗਿਆ ਵਿੱਚ ਜਾ ਕੇ ਉਹਨਾਂ ਨੇ ਜਿਹੜੇ ਪਿੰਡ ਭਰਨ ਤੇ ਦੀਵਾ ਬੱਤੀ ਕਰਨ ਜਿਹੜੀ ਹੈ ਇਹ ਜਿਹੜੀ ਹੈ ਸਰਾਧ ਇਹਦੇ ਖਿਲਾਫ ਬੋਲੇ ਸਨ ਤੇ ਤਾਂ ਸ਼ਹੀਦ ਕਰ ਦਿੰਦੇ। ਜੇ ਗੁਰੂ ਨਾਨਕ ਸਾਹਿਬ ਨੇ ਹਰਿਦੁਆਰ ਜਾ ਕੇ ਪਿੱਤਰਾਂ ਨੂੰ ਪਾਣੀ ਦਿੱਤਾ ਤੇ ਸੂਰਜ ਨੂੰ ਪਾਣੀ ਦੇਣ ਦੀ ਜਿਹੜੀ ਮੁਖਾਲਫਤ ਕੀਤੀ, ਜਿਸ ਤਰ੍ਹਾਂ ਕਿ ਮੈਂ ਇੱਕ ਪ੍ਰੈਕਟੀਕਲੀ ਕਰਕੇ ਦੱਸਿਆ ਸੀ ਵੀ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਪਾਣੀ ਦਿੱਤਾ ਸੀਗਾ, ਤੋ ਉਦੋਂ ਹੀ ਗੁਰੂ ਨਾਨਕ ਸਾਹਿਬ ਨੂੰ ਸ਼ਹੀਦ ਕਰ ਦਿੰਦੇ। ਬਨਾਰਸ ਵਿੱਚ ਜਦੋਂ ਚਤੁਰਦਾਸ ਪੰਡਤ ਨਾਲ ਗੱਲ ਹੋਈ ਸੀ ਤੇ ਗੁਰੂ ਨਾਨਕ ਸਾਹਿਬ ਨੂੰ ਉਦੋਂ ਸ਼ਹੀਦ ਕਰ ਦਿੰਦੇ। ਭਗਤ ਰਵਿਦਾਸ ਤੇ ਭਗਤ ਕਬੀਰ, ਇੱਕ ਚਮਾਰ ਤੇ ਇੱਕ ਜੁਲਾਹਾ, ਜੇ ਉਹਨਾਂ ਦੇ ਘਰ ਗਏ ਸਨ ਤੇ ਬ੍ਰਾਹਮਣ ਕਹਿੰਦੇ ਵੀ ਇਹ ਭਿੱਟ ਗਏ ਨੇ, ਇਹਨਾਂ ਨੂੰ ਜਿਹੜਾ ਮੰਦਿਰ 'ਚ ਨਹੀਂ ਵੜਨ ਦੇਣਾ, ਨੇੜੇ ਲੰਘਣ ਨਹੀਂ ਦੇਣਾ, ਇਹ ਜਿਹੜੇ ਕਾਸ਼ੀ ਦੇ ਵਿੱਚ ਜਿਹੜਾ ਫਿਰਨ ਨਹੀਂ ਦੇਣਾ, ਉਦੋਂ ਇਹ ਕਹਿੰਦੇ ਤੇ ਗੁਰੂ ਨਾਨਕ ਸਾਹਿਬ ਨੂੰ ਸ਼ਹੀਦ ਕਰ ਦਿੰਦੇ। ਮੈਂ ਸਮਝਦਾ ਵੀ ਦਮਦਮੀ ਟਕਸਾਲ ਨਹੀਂ ਹੈ, ਇਹ ਗੁੰਡਾ ਟਕਸਾਲ ਹੈ। ਨਾ ਹੀ ਇਹਨਾਂ ਦੇ ਦਮਦਮੇ ਨਾਲ ਸੰਬੰਧ ਹੈ, ਨਾ ਇਹਨਾਂ ਦਾ ਬਾਬਾ ਦੀਪ ਸਿੰਘ ਨਾਲ ਸੰਬੰਧ ਹੈ, ਨਾ ਭਾਈ ਮਨੀ ਸਿੰਘ ਨਾਲ ਸੰਬੰਧ ਹੈ, ਨਾ ਗੁਰੂ ਗੋਬਿੰਦ ਸਿੰਘ ਨਾਲ ਸੰਬੰਧ ਹੈ। ਗੁਰੂ ਨਾਨਕ ਦੀ ਫਿਲਾਸਫੀ ਦੇ ਤੇ ਮੂਲੋਂ ਹੀ ਉਲਟ ਨੇ। ਇਹ ਤਾਂ ਜਿਹੜਾ ਹੈ ਵਿਪਰਨ ਦਾ ਗ੍ਰੰਥ ਹੈ, ਉਹ ਗੰਧ ਜਿਹਦੇ ਵਿੱਚ ਭਰਿਆ ਹੈ ਛੇ ਸੌ ਸਫੇ 'ਚ, ਤੇ ਛੇ ਸੌ ਸਫੇ ਜਿਹੜੇ ਹਿੰਦੂਆਂ ਦੇ ਜਿਹੜੇ ਪ੍ਰਾਚੀਨ ਕਿਤਾਬਾਂ ਨੇ ਉਹਨਾਂ ਦੀ ਟਰਾਂਸਲੇਸ਼ਨ ਹੈ, ਗੁਰੂ ਗੋਬਿੰਦ ਸਿੰਘ ਜਿਹੜੇ ਟਰਾਂਸਲੇਸ਼ਨ, ਉਸ ਗੰਦੇ ਗ੍ਰੰਥ ਦਾ ਪ੍ਰਕਾਸ਼ ਕਰਨ ਡਏ ਆ ਗੁਰਦੁਆਰਿਆਂ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਰੱਖਣ ਡਏ ਆ। ਇਹੋ ਜਿਹੇ ਲੋਕ ਜਿਹੜੇ ਜ਼ਾਲਮ ਨੇ, ਇਹ ਸਿੱਖ ਨਹੀਂ ਅਖਵਾਉਣ ਦੇ ਕਾਬਲ। ਇਹ ਗੁੰਡਾ ਟਕਸਾਲ ਜਿਹੜੀ ਹੈ ਗੁੰਡਿਆਂ ਦੀ ਹੈ, ਸਿੱਖਾਂ ਦੀ ਨਹੀਂ ਹੈ। ਮੈਂ ਇੱਕ ਹੋਰ ਗੱਲ ਦੱਸਣੀ ਚਾਹਾਂਗਾ ਕਿ ਜਦੋਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਤਰਿਆਨਵੇਂ ਤੱਕ ਸਿੱਖਾਂ ਦਾ ਕਤਲੇਆਮ ਹੁੰਦਾ ਰਿਹਾ, ਇਸ ਦੌਰਾਨ ਜਿਹੜੇ ਪੁਲਿਸ ਅਫਸਰ ਸਨ, ਇਜ਼ਹਾਰ ਆਲਮ, ਜਿਹਨੂੰ ਬਾਦਲ ਨੇ ਆਪਣਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਤੇ ਉਹਦੀ ਘਰਵਾਲੀ ਨੂੰ ਐਮ ਐਲ ਏ ਤੇ ਪਾਰਲੀਮੈਂਟਰੀ ਸੈਕਟਰੀ ਬਣਾਇਆ, ਉਹ ਸੁਮੇਧ ਸੈਣੀ ਤੇ ਇਸੇ ਤਰ੍ਹਾਂ ਹੀ ਵਿਰਕ, ਜਿਹੜਾ ਸਰਬਦੀਪ ਵਿਰਕ ਹੈ, ਇਹ ਇਹ ਸਾਰੇ ਦੇ ਸਾਰੇ ਜਿਹੜੇ ਸਨ, ਕੇ ਕੇ ਪੀ ਗਿੱਲ, ਇਹ ਸਾਰਿਆਂ ਦੇ ਸਾਰਿਆਂ ਨੇ ਇੱਕ ਗੁੰਡਾ ਫੌਜਾਂ ਬਣਾਈਆਂ ਹੋਏ ਸਨ, ਜਿਹੜੇ ਕਿ ਪੁਲਿਸ ਕੈਟ ਬਣਾਏ ਹੋਏ ਸਨ। ਉਹਨਾਂ ਪੁਲਿਸ ਕੈਟਾਂ ਵਿੱਚੋਂ ਅਜੇ ਵੀ ਕਾਇਮ ਨੇ। ਮੈਨੂੰ ਜਾਪਦਾ ਹੈ ਕਿ ਅਮਰੀਕ ਸਿੰਘ ਅਜਨਾਲਾ ਤੇ ਹੋਰ ਜਿਹੜੇ ਗੋਪਾਲਾ ਗਪੂਲਾ ਜਿਹੜੇ ਨੇ, ਇਹਨਾਂ ਦੇ ਉੱਤੇ ਮੁਕੱਦਮੇ ਨਹੀਂ ਚੱਲੇ, ਗ੍ਰਿਫਤਾਰ ਨਹੀਂ ਹੋਏ, ਜੇਲ੍ਹਾਂ 'ਚ ਨਹੀਂ ਰਹੇ। ਇਹਨਾਂ ਨੂੰ ਜਿਹੜਾ ਬਾਹਰ ਰੱਖਿਆ ਗਿਆ ਜਾਂ ਜੇਲ੍ਹਾਂ 'ਚੋਂ ਲਿਆ ਕੇ ਬਾਹਰ ਰੱਖਿਆ ਗਿਆ, ਜਿੱਦਾਂ ਆਸ਼ੂਤੋਸ਼ ਨੂੰ ਦਿੱਲੀ ਦੀ ਜੇਲ੍ਹ 'ਚੋਂ, ਤਿਹਾੜ ਜੇਲ੍ਹ 'ਚੋਂ ਲਿਆ ਕੇ ਨੂਰ ਮਹਿਲ ਬਿਠਾ ਦਿੱਤਾ ਗਿਆ ਸੀ, ਇਹਨਾਂ ਨੂੰ ਵੀ ਅਖੌਤੀ ਟਕਸਾਲ 'ਚ ਵਾੜ ਕੇ ਤੇ ਸਿੱਖਾਂ ਦੇ ਸੀ I D ਕਰਨ ਲਈ, ਸਿੱਖਾਂ ਨੂੰ ਭੜਕਾਉਣ ਲਈ ਔਰ ਉਹਨਾਂ ਵਿੱਚ ਜੰਗ, ਸਿਵਲ ਵਾਰ, ਖਾਨਾ ਜੰਗੀ ਕਰਨ ਵਾਸਤੇ ਇਹਨਾਂ ਨੂੰ ਤਿਆਰ ਕੀਤਾ ਗਿਆ। ਸਿੱਖ ਸੰਗਤਾਂ ਨੂੰ ਸਮਝ ਲੈਣਾ ਚਾਹੀਦਾ ਵੀ ਇਹ ਜਿਹੜੇ ਲੋਕ ਨੇ, ਇਹ ਗੁੰਡਾ ਟਕਸਾਲ ਵਾਲੇ, ਇਹ ਵਿਦੇਸ਼ਾਂ ਵਿੱਚ ਸਭ ਤੋਂ ਪਹਿਲਾ ਕੰਮ ਇਹਨਾਂ ਨੇ ਇਹ ਕਰਨਾ ਹੈ ਕਿ ਕਿਰਪਾਨ ਜਿਹੜੀ ਹੈ ਉਹਨੂੰ ਬੈਨ ਕਰਾ ਦੇਣਾ, ਕਿਉਂਕਿ ਕਿਰਪਾਨਾਂ ਲੈ ਕੇ ਤੇ ਇਹ ਜਲੂਸ ਕੱਢਦੇ ਨੇ, ਨੰਗੀਆਂ ਕਿਰਪਾਨਾਂ ਵੀ ਲਹਿਰਾਉਂਦੇ ਨੇ ਔਰ ਲੋਕਾਂ ਵਿੱਚ ਜੋ ਕੁਛ ਕੁਝ ਕਰ ਰਹੇ ਨੇ, ਦਹਿਸ਼ਤ ਫੈਲਾ ਰਹੇ ਨੇ। ਔਰ ਸਿੱਖਾਂ ਨੂੰ ਜਿਸ ਤਰ੍ਹਾਂ ਅੱਗੇ ਕਿਸੇ ਜ਼ਮਾਨੇ 'ਚ ਦਹਿਸ਼ਤਗਰਦ ਦਾ ਖਿਤਾਬ ਦਵਾਇਆ ਹੋਇਆ ਸੀਗਾ ਭਾਰਤ ਸਰਕਾਰ ਨੇ, ਕਾਂਗਰਸ ਸਰਕਾਰ ਨੇ, ਹੁਣ ਇਹ ਵੀ ਜਿਹੜੇ ਨੇ ਗੁੰਡਾ ਟਕਸਾਲ ਵਾਲੇ ਵੀ ਸਿੱਖਾਂ ਨੂੰ ਦਹਿਸ਼ਤਗਰਦ ਦਾ ਖਿਤਾਬ ਦਿਵਾਉਣਾ ਚਾਹੁੰਦੇ ਹਨ, ਕਿਰਪਾਨ ਤੇ ਪਾਬੰਦੀ ਲਾਉਣਾ ਚਾਹੁੰਦੇ ਹਨ, ਕਕਾਰਾਂ ਤੇ ਪਾਬੰਦੀ ਲਵਾਉਣਾ ਚਾਹੁੰਦੇ ਹਨ, ਜਿਹੜੇ ਕਿ ਗੁਰੂ ਨਾਨਕ ਦੀ, ਗੁਰੂ ਗ੍ਰੰਥ ਸਾਹਿਬ ਦੀ ਕਥਾ ਜਿਹੜੀ ਹੈ ਉਹ ਨਹੀਂ ਹੋਣ ਦੇਣਾ ਚਾਹੁੰਦੇ। ਇਹਦਾ ਮਤਲਬ ਇਹ ਜ਼ਰੂਰ ਸਿੱਖੀ ਦੇ ਦੁਸ਼ਮਣ ਨੇ, ਗੁਰੂ ਨਾਨਕ ਦੇ ਦੁਸ਼ਮਣ ਨੇ, ਗੁਰੂ ਗ੍ਰੰਥ ਸਾਹਿਬ ਦੇ ਦੁਸ਼ਮਣ ਨੇ। ਔਰ ਮੈਂ ਵੀ ਦੱਸਣਾ ਚਾਹਾਂਗਾ ਵੀ ਜੇਕਰ ਤੁਹਾਡੇ ਕੋਲ ਸੱਚੀ ਮੁੱਚੀ ਪੰਥਪ੍ਰੀਤ ਸਿੰਘ ਦੀਆਂ ਗੱਲਾਂ ਗਲਤ ਲੱਗਦੀਆਂ, ਤੁਸੀਂ ਆਪਣਾ ਦੀਵਾਨ ਕਰੋ, ਗੁਰਦੁਆਰੇ ਆਪਣੇ 'ਚ ਦੀਵਾਨ ਕਰੋ, ਉੱਥੇ ਉਹਨਾਂ ਗੱਲਾਂ ਨੂੰ ਕੱਟੋ, ਤੁਸੀਂ ਲੇਖ ਲਿਖੋ। ਤੁਹਾਡੇ ਕੋਲ ਸੋਸ਼ਲ ਮੀਡੀਆ ਹੈ, ਤੁਹਾਡੇ ਕੋਲ ਅਖਬਾਰਾਂ ਨੇ, ਤੁਹਾਡੇ ਕੋਲ ਟੈਲੀਵਿਜ਼ਨ ਹੈ, ਜਿੱਥੇ ਮਰਜ਼ੀ ਤੁਸੀਂ ਜਾ ਕੇ ਆਪਣਾ ਪ੍ਰਚਾਰ ਕਰੋ, ਕਿਤਾਬਾਂ ਲਿਖੋ, ਟਰੈਕਟ ਲਿਖੋ। ਇਹਦਾ ਮਤਲਬ ਜੇ ਤੁਹਾਡੇ ਕੋਲ ਦਲੀਲ ਨਹੀਂ ਹੈਗੀ ਤਾਂ ਹੀ ਤੁਸੀਂ ਗੁੰਡਿਆਂ ਦੀਆਂ ਹਰਕਤਾਂ ਕਰਦੇ ਹੋ, ਇਹ ਤਾਂ ਹੀ ਕਿਰਪਾਨਾਂ ਕੱਢ ਕੇ ਆ ਜਾਂਦੇ ਹੋ, ਤਾਂ ਹੀ ਜਿਹੜਾ ਗੁਰਦੁਆਰਿਆਂ ਦੀ ਬੇਅਦਬੀ ਕਰਦੇ ਹੋ, ਤਾਂ ਹੀ ਸਿੱਖਾਂ ਦਾ ਜਲੂਸ ਕਰਦੇ ਹੋ, ਤਾਂ ਹੀ ਸਿੱਖੀ ਦੇ ਖਿਲਾਫ ਕਰਦੇ ਹੋ, ਗੁਰਮਤਿ ਦੀ ਥਾਂ ਤੇ ਗੁੰਡਾ ਮਤ ਜਿਹੜੀ ਹੈ ਉਹਦਾ ਪ੍ਰਚਾਰ ਕਰਦੇ ਆ। ਇਸ ਕਰਕੇ ਸਿੱਖਾਂ ਨੂੰ ਚਾਹੀਦਾ ਹੈ ਵੀ ਸੰਗਤਾਂ ਨੂੰ ਇਹਨਾਂ ਨੂੰ ਮੂੰਹ ਨਾ ਲਾਉਣ, ਇਸ ਗੁੰਡਾ ਟਕਸਾਲ ਦੇ ਦਾ ਸੋਸ਼ਲ ਬਾਈਕਾਟ ਕਰਨ, ਇਹਨਾਂ ਦੇ ਨਾਲ ਕੋਈ ਰੋਟੀ ਬੇਟੀ ਦੀ ਸਾਂਝ ਨਾ ਰੱਖਣ, ਇਹਨਾਂ ਦੇ ਨਾਲ ਜਿਹੜਾ ਹੈ ਪੂਰੇ ਦਾ ਪੂਰਾ ਬਾਈਕਾਟ ਕਰਨ, ਤਾਂ ਹੀ ਪੰਥ ਦਾ ਬਚਾਅ ਹੈ। ਨਹੀਂ ਤਾਂ ਇਹ ਔਰੰਗਜ਼ੇਬੀ ਸੋਜ਼ਿਸ਼ ਸਾਜ਼ਿਸ਼ ਵਾਲੇ ਗੁੰਡੇ, ਇਹ ਹਿਟਲਰ ਕਿਸਮ ਦੇ ਗੁੰਡੇ ਜਿਹੜੇ ਨੇ, ਇਹ ਜਿਹੜੇ ਨੇ ਮੁੜ ਸਿਰ ਚੁੱਕਣਗੇ ਤੇ ਸਿੱਖੀ ਨੂੰ ਜ਼ਕਰੀਆ ਖਾਨ, ਮੀਰ ਮੰਨੂ ਔਰ ਦੁਰਾਨੀ ਵਾਂਗ ਜਿਹੜਾ ਇਹਦਾ ਨਾਸਤੋ ਨਾਬੂਦ ਕਰਨ ਦੀਆਂ ਸਾਜ਼ਿਸ਼ਾਂ ਦਾ ਹਿੱਸਾ ਬਣਨਗੇ। ਇਹਨਾਂ ਪੁਲਿਸ ਕੈਟਾਂ ਤੋਂ, ਇਹਨਾਂ ਜਿਹੜੀਆਂ ਨੇ ਕਾਲੀਆਂ ਭੇਡਾਂ ਤੋਂ ਬਚਣਾ ਚਾਹੀਦਾ ਔਰ ਗੁਰੂ ਨਾਨਕ ਦੇ ਫਲਸਫੇ ਦਾ ਜਿਹੜਾ ਉਹ ਪ੍ਰਚਾਰ ਕਰਨਾ ਚਾਹੀਦਾ ਔਰ ਉਹਦਾ ਪ੍ਰਚਾਰ ਕਰਨ ਵਾਲਿਆਂ ਦਾ ਸਾਥ ਦੇਣਾ ਚਾਹੀਦਾ ਔਰ ਸਿੱਖੀ ਨੂੰ ਜੀਣਾ ਚਾਹੀਦਾ। ਆਓ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸ਼ਬਦ ਹੈ ਉਹਦੀ ਉਸ ਤੁਕ ਨੂੰ ਆਪਣੀ ਜ਼ਿੰਦਗੀ ਦੇ ਢੁਕਾਈਏ, ਗੁਰਬਾਣੀ ਬਣੀਏ, ਜੋ ਗੁਰਬਾਣੀ ਦੀ ਸਿੱਖਿਆ ਉਹਦੇ ਵਰਗੇ ਬਣੀਏ ਤੇ ਇਹਨਾਂ ਕਾਲੀਆਂ ਭੇਡਾਂ ਤੋਂ, ਇਹਨਾਂ ਜ਼ਾਲਮਾਂ ਤੋਂ ਜਿਹੜਾ ਉਹ ਪੰਥ ਨੂੰ ਛੁਟਕਾਰਾ ਦਵਾਈਏ। ਸ਼ੁਕਰੀਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।